ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ। ਤੜਕੇ ਨੂੰ ਚਾਰ ਵਜੇ ਆਪਣੀ ਗੱਡੀ ਆ ਗਈ ਸੀ, ਆਪਣੇ ਪਿੰਡ ਲੱਗ ਗਏ ਸੀ ਆਪਾਂ। ਤੇ ਜੋਬ ਨਾਲ ਰਸਮ ਛੱਡੇ ਹੋਏ ਸੀ ਨਾਨਕੇ ਤੇ ਨਾਨਾ ਨਾਨੀ ਕੋਲ। ਹੁਣ ਚੱਲੇ ਆਪਾਂ ਉਹਨਾਂ ਨੂੰ ਲੈਣ ਉੱਥੋਂ, ਕਿਉਂਕਿ ਉਹ ਵੀ ਖੇਡਾਂ ਨੂੰ ਰੋਨੇ, ਉਹਨਾਂ ਵਾਸਤੇ ਖੇਡਾਂ ਲਿਆਂਦੇ ਕੁਛ, ਉਹ ਦੰਨੇ ਨਾਲੇ ਉਹਨਾਂ ਨੂੰ, ਨਾਲੇ ਉਹਨਾਂ ਨੂੰ ਵਾਪਸ ਲੈ ਕੇ ਆਉਣੇ ਉੱਥੋਂ। ਆ ਖੰਭੇ ਬਹੁਤ ਗਲਤ ਲਾਏ ਹੋਏ ਉਹਨਾਂ ਨੇ, ਜੰਮਾ ਹੀ ਸੜਕ ਦੇ ਉੱਪਰ ਉਹਨਾਂ ਨੇ ਪਿੱਛੇ ਹਟਵੇਂ ਲਾਉਣੇ ਚਾਹੀਦੇ। ਤੇ ਜੋਬਨ ਵਾਸਤੇ ਪਲੇਨ ਪਲੇਨ ਦਿਖਾ ਦੇ ਬਈ ਜੋਬਨ। ਇਹ ਕਹਿੰਦਾ ਮੈਂ ਨਾਨੀ ਕੋਲ ਤਾਂ ਰਹੂੰਗਾ ਵੀ ਮੈਨੂੰ ਖੇਡਾਂ ਲੈ ਕੇ ਆਉਂਗੇ ਜੀ। ਇਹ ਕਹਿੰਨੂੰ ਲਿਆਂਦਾ ਸਪਾਈਡਰਮੈਨ ਵਾਲਾ ਛੱਲਾ, ਇੱਕ ਆ ਜਹਾਜ਼ ਬਈ, ਪਲੇਨ ਚਲਾ ਕੇ ਤਾਂ ਦਿਖਾ ਪਲੇਨ। ਹੋ ਓੜੀ, ਕੀ ਹੋ ਗਿਆ? ਕੀ ਖਾਣਾ?
ਟਿੱਕੀਆਂ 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 ਤੇ ਬ੍ਰੈਡ।
ਟਿੱਕੀਆਂ ਬ੍ਰੈਡ ਤੇ ਕੀ ਖਾਣਾ? ਟਿੱਕੀਆਂ ਤੇ ਬ੍ਰੈਡ ਤੇ ਵੀ ਅੱਛਾ ਜੀ।
ਕੇਕ। ਹੋਰ ਕੇਕ, ਟਿੱਕੀਆਂ ਤੇ ਬ੍ਰੈਡ ਕੇਕ।
ਆਹ ਜਹਾਜ਼ ਤੋਂ ਦਿਖਾ ਦੇ ਆਪਣਾ, ਪਲੇਨ ਤੋਂ ਦਿਖਾ ਦੇ, ਖੇਡਾਂ ਤਾਂ ਦਿਖਾ ਦੇ।
ਚਾਹ ਵੀ ਪੀਣੀ ਆ। ਊ ਸੁਲਾ ਸੁਲਾ।
ਉਹ ਬਰਾਵੋ ਬਰਾਵੋ ਬਾਈ, ਇਕੱਲੇ ਹੀ ਰਹਿ ਗਏ ਤੇ ਇਹ ਇਕੱਲੇ ਹੀ, ਇਹ ਬਾਈ ਇਕੱਲੇ ਹੀ ਰਹਿ ਗਏ। ਤੇ ਇੱਧਰ ਮਾਤਾ ਜੀ ਟਿੱਕੀਆਂ ਤਿਆਰ ਕਰ ਰਹੇ ਆ ਤੇ ਨਾਲ ਬ੍ਰੈਡ। ਹਾਂ, ਆ ਬੇਸਣ ਹੈ ਜੀ। ਹੂੰ ਉਹ ਬੱਲੇ ਬੱਲੇ, ਸਪਾਈਡਰਮੈਨ ਵਾਲਾ। ਅੱਛਾ ਜੀ। ਉਹ ਉਹ ਤਾਂ ਕਹਿੰਦੇ ਸਬਸਕ੍ਰਾਈਬ ਕਰ ਲਿਓ, ਉਹ ਤਾਂ ਕਹਿੰਦੇ ਮਾੜਾ ਜਾ
ਸਬਸਕ੍ਰਾਈਬ ਕਰੋ, ਤੂੰ ਕਰੋ, ਖੇਡਾਂ ਨੂੰ ਜਾ ਕੇ ਚੁੰਬੜ ਲਿਓ
ਚੱਕ ਲੈ ਪਲੇਨ।
ਤੇ ਸ਼ੇਅਰ ਕਰਿਓ।
ਲੋ ਜੀ, ਖੇਡਾਂ ਦੇਖ ਕੇ ਪੂਰੇ ਖੁਸ਼ ਹੋ ਚੁੱਕੇ ਆ ਇਹ। ਹਟਦਾ ਨਹੀਂ ਤੂੰ।
ਉਈ।
ਤੁਸੀਂ ਤਾਂ ਉਰੇ ਆ, ਤੁਸੀਂ ਤਾਂ ਉਰੇ, ਤੁਸੀਂ ਕਾਹਦੇ ਕਰਨੇ? ਰਿਸ਼ਤੇਦਾਰ ਤਾਂ ਅਸੀਂ ਆਏ ਆ, ਤੁਸੀਂ ਤਾਂ ਉਰੇ ਹੀ ਰਹਿੰਦੇ ਆ। ਹੈਂ, ਦੱਸ ਫਿਰ ਹੁਣ ਹੋ, ਦੱਸ। ਮੈਂ ਤੈਨੂੰ ਕਿਹਾ ਦੱਸ ਹੁਣ। ਟਿੱਕੀਆਂ ਖਾਣ ਲੱਗਿਆ, ਟਿੱਕੀਆਂ ਲੈ ਲੈ ਲੈ।
ਨਾ ਪਾਪਾ, ਹੁਣ ਪਤਾ ਨਾਨੀ ਨੇ ਰਾਇਤਾ ਬਣਾਇਆ, ਰਾਇਤਾ।
ਹਾਂ, ਤੇਰੇ ਵਾਸਤੇ।
ਨਾਨੀ ਨਾਨੀ ਨਾ ਨਾਨੀ ਮਿੱਠੀ ਆ।
ਅੱਛਾ, ਨਾਨਾ
ਨਾਨਾ ਕੌੜਾ ਹੈ।
ਨਾਨਾ ਕੌੜਾ ਹੈ। ਲੈ, ਨਾਨੀ ਮਿੱਠੀ ਹੈ, ਨਾਨਾ ਕੌੜਾ ਹੈ ਕਹਿੰਦਾ। ਵਿਗੜਿਆ ਵਾ।
ਜਿਹੜੀਆਂ ਟਿੱਕੀਆਂ ਬਣਦੇ ਨੇ ਧਿਆਨ ਥੋੜਿਓ।
ਨਿਆਣੇ ਨਹੀਂ ਸਾਨੂੰ ਯਾਦ ਯੂਦ ਕਰਦੇ ਹੈਗੇ।
ਆਹ ਵਾਲਾ।
ਇਹ ਤਾਂ ਹੁਣ ਮਸਤੀ ਮਾਰਦੇ ਪੂਰੀ। ਕਹਿੰਦੇ ਅਸੀਂ ਨਹੀਂ ਜਾਣਾ ਪਿੰਡ ਨੂੰ।
ਬਸ ਬਸ।
ਜਾਣਾ ਨਹੀਂ ਓਏ।
ਨਾਨੀ, ਬ- ਪਾਪਾ ਹਾਂ ਨਾ ਗਾਂ ਉਹਦੀ ਗਾਂ ਕਹਿੰਦੀ ਮੈਂ ਵੀ ਜਾਣਾ ਕਾਈ ਨਾਲ ਨੂੰ।
ਹਾਂ, ਗੈਂ ਕਹਿੰਦੀ ਤੈਂ ਵੀ ਜਾਣਾ, ਗੈਂ ਨੂੰ ਵੀ ਲੈ ਚੱਲਦੇ ਆ ਫਿਰ ਆਪਾਂ।
ਹਾਂ, ਗਾਂ ਗੱਡੀ ਤੋੜ ਦੇਣੀ।
ਅੱਛਾ, ਐਂ ਗੱਲਾਂ ਦੇ ਲੈ ਕਿੰਨੇ ਕਿੱਡੇ ਮਾਰਨ ਲੱਗ ਗਿਆ ਹੁਣ ਤੂੰ।
ਬੁੰਬੂ ਆਸਾ ਸਾਇਆ ਬੂਮ ਬੂਮ ਬੂ।
ਹੈਂ, ਹੱਥ ਨਾਲ ਮੈਨੂੰ ਮੇਰੇ ਵੱਲੋਂ ਕਰਕੇ ਦਿਖਾ।
ਆਸਾ ਸਾਇਆ ਬੂਮ ਬੂਮ ਬੂ।
ਤੂੰ ਰਸਮ ਕਿਆ ਹੁੰਦਾ ਹੈ?
ਗਾਣਾ ਹੁੰਦੇ ਟੀਵੀ ਚ ਆਉਂਦਾ ਹੁੰਦਾ ਹੈ।
ਇਹ ਤੂੰ ਕਾਰਟੂਨ ਜਿਹੜੇ ਬੱਚਿਆਂ ਵਾਲਾ।
ਆਸਾ ਸਾਇਆ ਬੂਮ ਬੂਮ ਬੂ।
ਨਾ ਨਾ, ਸਰ ਜਣਾ ਇਸੀ ਖਾ ਲੈਣੀ।
<laughs>
ਨਾ ਲੋੜੀ। ਚੱਕੋ ਚੱਕੋ ਹੋਰ।
ਚੁੱਕਾ ਚੁੱਕਾ ਹੋ ਖਾਣੇ ਦਾ ਲੰਗਰ ਅੱਜ ਚੱਲ ਰਿਹਾ।
ਕਰ ਦੇ ਕਰ ਦੇ, ਸੈੱਟ ਕਰ ਦੇ ਨਾ। ਤੈਨੂੰ ਉਹਦਾ ਸੈੱਟ ਕਰਨਾ ਤਾਂ ਬੋਲੋ। ਅੱਛਾ ਜੀ, ਲੋ ਜੀ, ਆਹ ਮੋਰ ਲਿਆਂਦੇ ਸੀ ਇੱਥੋਂ, ਅਹ, ਕਿੱਥੇ ਗਏ ਤੇ Rajasthan ਤੋਂ, ਜੈਪੁਰ ਤੋਂ, ਨਾ ਵੀ ਭੁੱਲ ਗਏ। ਓਏ ਟੁੱਟੂ, ਆਹ ਬੰਦਾ ਸਾਡਾ ਬਹੁਤ ਖਰਾਬ ਹੋ ਗਿਆ ਆਹ ਵਾਲਾ। ਇਹ ਨੂੰ ਡੰਡਾ ਫੇਰਨਾ ਮੈਂ ਕਿਤੇ ਨੇ। ਬਾਈ ਹੁਣ ਖਾਣਾ ਸੀ ਕੇਕ।
ਇੱਕ ਚਮਚਾ ਰਹਿੰਦਾ ਵਾ ਤਾਂ।
ਚਮਚਾ ਚੱਕ ਲੈ ਪੁੱਤ ਫਿਰ।
ਕਿਉਂ ਲੈ ਕੇ ਆਇਆ ਇੱਕ ਚਮਚਾ?
ਚੱਕ ਲੈ, ਚੱਕ ਲੈ, ਚੱਕ ਲੈ।
ਇਹ ਕਿਉਂ ਇੱਕ ਚਮਚਾ?
ਭਾਈ ਬਰਥਡੇ ਮਨਾਉਣ ਲੱਗੇ। ਉਹ ਛੁੱਟੀ ਕੇਕ ਖਰਾਬ ਹੋ ਗਿਆ। ਕਿਆ ਲਿਖਿਆ ਵਾ? ਅਮਨਦੀਪ, Happy birthday.
ਆਂਦੇ।
ਭਾਈ ਕੇਕ ਬੜਾ ਸੋਹਣਾ। ਇਹਦਾ ਬਰਥਡੇ ਆ ਉਹ ਰਸਮੇ ਮੰਮਾ ਦਾ। ਅੱਛਾ ਜੀ, ਅਦੇ ਨਿਕਲਣਾ ਖਾਂਦਾ ਹੈ।
ਨੋ।
ਕਿੱਥੇ ਆਇਆ ਹੁਣ ਤੂੰ? ਕਿੱਥੇ ਆਇਆ ਮੈਂ ਇਹ ਦੱਸ ਪਹਿਲਾਂ।
ਮੈਂ ਹੋਇਆ ਅਗਮ ਦੇ ਘਰੇ, ਇਹ ਹੈਗਾ ਪਿੰਡ।
ਅਗਮ ਦੇ ਘਰੇ, ਬੂਜੀ ਕੇ ਘਰੇ ਆਇਆ ਮੈਂ ਨਾ।
ਇਹ
ਇਹ ਹੈਗਾ ਜੀ ਅਗਮ ਸੋਹੀ। ਇੱਧਰ ਕੌਣ ਹੈ? ਜੋਬਨ ਸਿੰਘ।
ਅਗਮ ਸੌਰੀ।
ਇਹਨਾਂ ਨੂੰ ਲਿਆਂਦਾ ਅੱਜ ਨਾਨਕਿਆਂ ਤੋਂ। ਪਹਿਲਾਂ ਅਸੀਂ ਗਏ ਤੇ Rajasthan, ਉੱਥੇ ਛੱਡਤਾ ਤੇ ਇਹਨਾਂ ਨੂੰ, ਫਿਰ
ਉਰੇ ਕਿਆ ਕਰਦੇ?
ਉੱਥੇ ਖਾ ਪੀ ਕੇ ਫਿਰ ਗਏ ਖਮਾਣੋ, ਖਮਾਣੋ ਤੋਂ ਫਿਰ ਇੱਧਰ ਨੂੰ ਆਏ ਹੈ। ਪੁੱਤ
ਉਰੇ ਕਿਆ ਕਰਦੇ ਤੇ?
ਉਰੇ ਪੁੱਤ ਘਰ ਆ ਕਿਸੇ ਦਾ। ਇੱਧਰ ਆ ਜਾ ਰਸਮਾ ਨੌ, ਮੈਂ ਤੇਰੇ ਕੰਨ ਤੇ ਮਾਰਨਾ ਫਿਰ। ਚੱਲ ਹੁਣ ਅਸੀਂ ਖੜੇ ਹਾਂ ਇੱਥੇ ਕੋਠੇ ਦੇ ਉੱਪਰ,
ਮੇਰਾ
ਹਵਾ ਚੱਲਦੀ ਠੰਡੀ ਠੰਡੀ, ਪੂਰਾ ਵਧੀਆ ਲੱਗ ਰਿਹਾ। ਹੌਲੀ ਪੁੱਤ, ਡਿੱਗ ਨਾ ਜਾਈਂ।
ਕਾਈ ਔਰ ਮਾਮੂ ਆਏ ਨਹੀਂ ਤੇ ਫਿਰ ਸਕਦੇ।
ਕਾਈ ਨਾਲ ਪੁੱਤ ਜੰਗਲਾਂ ਨਹੀਂ ਨਾ ਹੈਗਾ। ਲੋ ਜੀ, ਕੋਈ ਡੈਰੀ 'ਚ ਦੁੱਧ ਪਾਉਣ ਜਾ ਰਿਹਾ, ਕੋਈ ਡੈਰੀ 'ਚ ਦੁੱਧ ਪਾਇਆ ਆ, ਕੋਈ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲਿਆ ਏ। ਯਾਨੀ ਕਿ ਇਹ ਹੈ ਪਿੰਡ ਦੀ ਲਾਈਫ ਜੀ।
ਜ਼ੀਰੋ ਜ਼ੀਰੋ।
ਪੱਚੀ ਸੌ ਬੱਚੇ ਇਹਦੇ ਸਕੂਲ 'ਚ। ਅੱਛਾ।
ਉੱਥੇ ਨਹੀਂ ਹੁੰਦੇ ਐਨੇ ਮਾਮੂ, ਉੱਥੇ ਨਹੀਂ ਹੁੰਦੇ।
ਹੈਂ, ਉੱਥੇ ਘੱਟ ਹੁੰਦੇ ਆ।
ਸਾਡੇ ਵੀ ਕਿਸੇ ਕਿਸੇ ਸਕੂਲ 'ਚ ਐਨੇ ਤਾਂ ਅਗਰ ਹਰ ਸਾਲ ਪੰਜ ਸੌ ਬੱਚਾ ਵੱਧ ਜਾਂਦਾ।
ਹੂੰ ਅੱਛਾ ਜੀ।
ਪਛਾਲ ਤੋਂ
ਜਿਹੜੇ ਸਾਲ ਮੈਂ ਲੱਗਿਆ ਤਾਂ ਜਾਂ ਤੇਰਾਂ ਚੌਦਾਂ ਸੌ ਬੱਚਾ
ਹੂੰ
ਨਹੀਂ ਤੂੰ ਨਹੀਂ ਜਾਣਾ।
ਹੁੰਦਾ ਤਾ ਸਿਰਫ।
ਹੂੰ ਵੱਧ ਗਿਆ ਹੁਣ।
ਸੌ ਬਹੁਤ।
ਹਰੇ ਦਾ ਕੋਠਾ ਆ ਵੀ ਲੈਂਦੇ ਤੇ ਵਿਚਾਰੇ ਮੈਂ ਤਾਂ ਆ ਵੀ ਜਾਂਦਾ।
ਹਾਂ,
ਪੈਨਸਲ ਹੈ ਤੇ ਇੱਕ ਗੋਮਾ ਹੈ।
ਦਿਖਾ ਦੇ।
ਆ ਮੈਨੂੰ ਮੈਂ ਖਾਣਾ ਦੇਖੋ, ਮੈਂ ਖਾਂਦਾ।
ਹਾਂ, ਗੋਮਾ ਵੀ ਹੈ।
ਹਾਂ।
ਬੈਲੋ ਇੰਨੀਆਂ ਪੈਨਸਲਾਂ।
ਹੂੰ।
ਚੱਲ ਵਧੀਆ।
ਇੱਕ ਦਿਹਾੜੀ ਲੱਗ ਜਾਣੀ ਟੈਂਪਰ ਵਾਲੇ ਕੰਮ ਵਾਸਤੇ, ਪਰ ਨਾਲ ਟੈਂਪਰ ਹੀ ਨਾ ਨਹੀਂ ਮਿਲਿਆ।
ਹਾਂ, ਆ ਜੋਬ ਨੂੰ ਛੱਲਾ ਤਾਂ ਜੋਬਨ ਸਪਾਈਡਰ ਆ ਮੇਰੇ ਬੂਟ ਪਾਏ ਫਿਰਦਾ ਤੇ ਉਧਰ ਉਹ ਗਾਂ ਵਿਚਾਰੀ, ਉਹਨੂੰ ਦੋਹੇ ਜਣੇ ਨਾ ਇੱਥੇ ਵਿੱਚ ਪਿਆ ਹੁਣ ਮੈਂ ਡੱਬਾ ਪਾਇਆ ਹੋਣਾ ਨਾਲੇ ਇਹਦੇ ਵਿੱਚ, ਇਹਦੇ ਡੱਬਾ ਰੱਖਿਆ ਵਾ ਹੋਣਾ, ਮੈਂ ਦਿਖਾਉਣਾ ਤੁਹਾਨੂੰ। ਆਹ ਦੇਖੋ, ਉਹ ਡੱਬਾ ਰੱਖਿਆ ਵਾ, ਉਹ ਗਾਂ ਵਿਚਾਰੀ ਬਹੁਤ ਵਧੀਆ ਲਿਆਂਦਾ, ਪਾਣੀ ਪਾ ਜਾਂਦਾ ਉਹਨੂੰ, ਭੱਲੀ ਜੰਗੀ ਬੈਠੀ ਨੂੰ ਉਹਨੂੰ ਤੰਗ ਕਰੀ ਜਾਂਦਾ ਉਹਨੂੰ। ਉਹਨੂੰ ਕਹਿੰਦੇ ਤੰਗ ਕਰਦਾ
ਪਾਣੀ ਦਾ ਟੈਂਪਰ
ਹਾਂ। ਮੇਰੇ ਬੂਟ ਖੋਲ੍ਹਣ ਵਾਲੇ ਜੇ ਡਿੱਗ ਗਏ ਨਾ ਪੁੱਤ, ਮੈਂ ਨਹੀਂ ਚੱਕਣਾ ਹੈਗਾ।
ਬੈਠੇ ਗਏ
ਹਾਂ, ਹੁਣ ਬੈਠੂਗਾ ਪਤਾ ਡੰਡਾ ਫਿਰਨਾ। ਹਟ ਜਾ, ਹਟ ਜਾ ਤੂੰ ਵੀ। ਸਾਰਾ ਦੁਪਹਿਰਾ ਹੋ ਗਿਆ, ਇਹ ਨਹੀਂ ਟਿਕਦਾ ਹੈਗਾ, ਸਾਰਿਆਂ ਨੂੰ ਥਕਾ ਦਿੰਦਾ ਇਹ। ਲੈ ਹੁਣ ਲੱਕੜ ਦੇ ਮਗਰ ਪਿਆ ਵਾ, ਕਦੇ ਕਿਸੇ ਚੀਜ਼ ਦੇ ਮਗਰ। ਪਹਿਲਾਂ ਕਹਿੰਦਾ ਮੈਨੂੰ ਮੋਟਰਸਾਈਕਲ ਸਿਖਾਓ, ਮੈਂ ਮੋਟਰਸਾਈਕਲ ਚਲਾਇਆ ਕਰਨਾ ਇਹਨੇ। ਹਟ ਜਾ ਹੁਣ, ਚਟਾਕਾ ਫੇਰ ਦੇਣਾ ਮੈਂ, ਨਹੀਂ ਹੋਣਾ। ਆ ਚਾਹ ਪੀਓ, ਚਾਹ ਬਣ ਗਈ, ਆ ਜਾ। ਜਾਓ ਬਈ, ਚਾਏ ਚਾਏ, ਗਰਮਾ ਗਰਮ ਚਾਏ।
ਤੈਂ ਪੀਣੀ?
ਲੋ ਜੀ, ਦੁਪਹਿਰ ਦੀ ਚਾਹ ਠੰਡੀ ਕਰਕੇ ਪੀ ਲੈ।
ਮੈਂ ਠੰਡੀ ਕਰਕੇ ਲਿਆਈ ਚਾਹ। ਠੰਡੀ ਕਰਕੇ ਲੈ, ਠੰਡੀ ਕਰਕੇ ਦੇ।
ਬਿਸਕੁਟ ਹੈਗੇ ਆ?
ਉਹ ਪਾਪੇ ਹੁਣ ਸਾਈ ਖਾ।
ਬਿਸਕੁਟਾਂ ਨਾਲ ਚਾਹ ਪੀਏ ਜੀ। ਬਿਸਕੁਟਾਂ ਦੀ ਵਾਧੂ ਸਾਡੇ ਕੋਲ। ਲਿਆ ਵੀ ਅੜੀ ਬਿਸਕੁਟ। ਇਹ ਉਹਨੂੰ ਦੂਏ, ਇਹ ਹੈ ਜੀ ਪੀਪੇ ਵਾਲੇ ਬਿਸਕੁਟ। ਬੋਨੋ ਆ, ਬੋਨੋ ਕਿ ਨਹੀਂ? ਜਿਹੜੀ ਦੂਈ ਬੇਲ ਲੱਗੀ ਉਹ ਆਪਾਂ ਪੱਟਦੀ ਇੱਕ ਦਿਨ। ਆਹ ਬੇਲ ਲੱਗੀ, ਉਹਨੂੰ ਲੱਗਿਆ ਵਾ ਕੱਦੂ। ਅੱਜ ਚੱਲੂ ਮਿੱਠਾ ਕੱਦੂ। ਕਿਆ ਚੀਜ਼ ਆ? ਲੋ ਜੀ, ਹੁਣ ਲੱਗਿਆ ਸੀ ਕਰਨ ਟੋਕਾ। ਸਾਡੇ ਕੋਲ ਫਾਰਮ ਸਾਡਾ ਬਹੁਤ ਤਕੜਾ ਕਿ ਨਹੀਂ? ਕਿੱਦਾਂ ਸਟਾਰਟ ਕਿੱਦਾਂ ਕਰਦੇ ਆ? ਇੱਥੇ ਪਾ ਕੇ ਉਹ ਨਹੀਂ ਹੈਗੀ, ਹਥੜੀ ਨਹੀਂ ਹੈਗੀ।
ਹਾਂ, ਇਹਦੇ ਵੀ ਕਰਨਾ ਪਿਆ।
ਹਾਂ
ਬਣਾਉਂਗਾ।
ਹਾਏ ਰੱਬਾ।
ਅੱਗੇ ਫਿਰ
ਬਚ ਗਿਆ, ਬਚ ਗਿਆ। ਛੱਡਾਂ
ਹਨਾ ਹਾਲ ਮੈਂ ਦੱਸੂਗਾ ਤੈਨੂੰ। ਅੱਜ ਉਹ ਜਾਣਾ ਤੇਰੇ ਪਾਸੇ ਵਾਲਾ।
ਪਾਹੋ, ਪਤਾ ਮੈਨੂੰ।
ਮੈਂ ਵਰਦੀ ਕੋਈ ਹੋਰੇ ਪਾਈ ਹੋਈ ਸੀ। ਮੈਂ ਪਹਿਲਾਂ ਛੱਡਤਾ, ਮੈਂ ਤੈਂ ਮੈਨੂੰ ਪੁੱਛਿਆ ਨਹੀਂ ਹੈਗਾ।
ਇੰਨੇ ਦੇ ਆ ਗਿਆ ਜਿਹੜਾ। ਨਹੀਂ ਬਈ, ਗੱਲ ਬਣੀ ਨਹੀਂ ਹੈਗੀ। ਇੱਕ ਵਾਰ ਹੋਰ
ਜਿਹੜਾ ਹੋਣਾ ਤਾਂ
ਯਾਰ ਉਰੇ ਪਾ ਪੁਲੀ ਕਿੱਥੇ ਉਹ ਹਥੜੀ? ਲਿਆ ਫੜਾ ਕਿੱਥੇ ਮੈਨੂੰ।
ਤੈਨੂੰ ਮੈਂ ਦੱਸੂਗਾ। ਨਾ ਨਾ, ਉਹ ਆਪਣੀ ਗੱਲ ਖਰਾਬ ਨਹੀਂ ਉਧਰ ਪਈ।
ਨਿਕਲਦੀ ਨਹੀਂ, ਉਹ ਲੌਕ ਜਿਹਾ ਟੁੱਟਿਆ ਵਾ ਹੋਣਾ।
ਹਾਂ ਹਾਂ, ਇਹ ਡਰ ਲੱਗਦਾ।
ਆ ਨਾ ਵਿੱਚ ਰਹਿ ਜੇ।
ਹਾਂ, ਇਹਦਾ ਮਾਰ ਤੂੰ ਸਾਰੇ ਮੱਛਰ ਮੁੱਛਰ। ਬਸ ਕੱਦੂ ਬਣ ਲੱਗਿਆ ਜੀ ਸਾਡੇ ਘਰੇ।
ਚੱਟਾ ਝੋਟਾ ਬਣ ਲੱਗਿਆ ਚੱਟਾ।
ਹੂੰ ਇਹ ਸ਼ੱਕਰ ਹੀ ਪਾਉਣੀ ਆ?
ਬਾਰਾਂ ਸ਼ੱਕਰ ਪਾ
ਅੱਛਾ ਅੱਛਾ, ਨਹੀਂ ਕਰੂੰਗਾ ਕਹਿਰ। ਹਾਂ, ਉਹ ਤੁਸੀਂ ਟਿਕ ਜੇ ਕਰੋ, ਟਿਕ ਜੇ ਕਰੋ, ਟਿਕ ਜੇ ਕਰੋ ਬਾਈ। ਤੁਸੀਂ ਯਕੀਨ ਨਹੀਂ ਮੰਨਣਾ, ਸਵੇਰ ਦੇ ਹੀ ਨਾ ਲੱਗੇ ਹੋਏ ਆ ਇਹ, ਨਾ ਇਹ ਸੌਂਦੇ ਆ ਨਾ ਕਰਦੇ ਆ, ਰਾਤ ਦੇ ਬਾਰਾਂ ਵਜਾ ਦਿੰਦੇ ਆ ਇਹ। ਲੋ ਜੀ, ਹੁਣ ਤਿਆਰ ਬਿਆਰ ਹੋ ਕੇ ਆ ਗਏ ਅਸੀਂ ਦੋਹੇ ਜਣੇ, ਮੈਂ ਤੇ ਕੁਲਵੀਰ ਵੀ ਆ ਗਿਆ। ਤੇ ਹੁਣ ਚੱਲੇ ਆ ਅਸੀਂ ਟੂਰਨਾਮੈਂਟ ਦੇਖਣ ਪੰਜੋਲੇ। ਪੰਜੋਲੀ ਆ ਨਾ, ਪੰਜੋਲੇ ਕਬੱਡੀ ਕੱਪ ਚੱਲਦਾ, ਉਹ ਦੇਖਣ ਚੱਲੇ ਆ। ਵਧੀਆ ਮੈਚ ਹੁੰਦੇ ਇੱਥੇ ਹਮੇਸ਼ਾ, ਟੀਮਾਂ ਵੀ ਵਧੀਆ ਆਈਆਂ ਵੀ ਐਤਕੀ। ਮਹਾਰਾਜ ਸੱਚਾ ਪਾਤਸ਼ਾਹ। ਲੋ ਜੀ, ਇਹ ਗੁਰਦੁਆਰਾ ਸਾਹਿਬ ਸੋਲਖੀਆਂ ਬਾਬਾ ਦੀਪ ਸਿੰਘ ਜੀ ਦਾ। ਮਹਾਰਾਜ ਸੱਚਾ ਪਾਤਸ਼ਾਹ। ਅੱਜ ਨਹੀਂ ਭੀੜ ਕਾਹਦੀ ਹੋਈ, ਸੰਗਤ ਬਹੁਤ ਹੋਈ ਵੀ ਆ।
ਚੁਪਹਿਰਾ
ਅੱਛਾ,
ਐਤਵਾਰ ਨੂੰ ਚੁਪਹਿਰਾ ਲੱਗਦਾ।
ਲੋ ਜੀ, ਟੂਰਨਾਮੈਂਟ ਤੇ ਪਹੁੰਚ ਚੁੱਕੇ ਆਪਾਂ ਤੇ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਮਿਲ ਰਹੀ ਕਿਤੇ ਹਜੇ। ਮੌਸਮ ਬਹੁਤ ਵਧੀਆ ਹੁਣ, ਦੋ ਦਿਨ ਦਿਨ ਹੋ ਗਏ ਮੀਂਹ ਪੈਂਦਾ, ਬੱਦਲਬਾਈ ਜਿਹੀ ਹੋ ਜਾਂਦੀ ਹੈ, ਨਹੀਂ ਤਾਂ ਗਰਮੀ ਬਹੁਤ ਹੁੰਦੀ ਕਈ ਵਾਰ।
ਬੱਲੇ, ਆਹ ਸਵਾਦ ਵੱਖਰਾ, ਆਹ ਸਵਾਦ ਵੱਖਰਾ।
ਕਿੱਧਰ?
ਹਾਕੀ ਬਾਈ ਦੇ ਇੱਕ ਵਾਰੀ ਅਗਲੀ ਕਬੱਡੀ ਪਾਉਣ ਦੇ ਲਈ ਅਮਨ ਆ ਗਿਆ, ਲਓ ਅਮਨ ਆ ਗਿਆ ਮੇਰੇ ਵੀਰੋ।
ਉਧਰ ਦੇਖਣਾ ਵਧੀਆ, ਉਧਰ ਘੱਟ ਆ ਇਹ ਰਸ਼ ਨਾ, ਉਧਰ ਰਸ਼ ਵੀ ਘੱਟ ਆ।
ਇੰਗਲੈਂਡ ਦੀ ਸਲੋ ਕਲੱਬ ਦੇ ਲਈ ਖੇਡਣ ਵਾਲਾ ਪਹਿਲਾਂ ਵੀ ਅੱਜ ਪੁੱਜਿਆ ਹੋਇਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਲਾ ਦੁੱਲਾ ਇੱਕ ਕਬੱਡੀ ਦਾ ਡਾਇਮੰਡ ਸੁਰਖਪੁਰੀਆ ਖੇਡਿਆ, ਇੱਕ ਮੇਰੇ ਵੀਰੋ ਫਰੀਜਨੋ ਵਾਲਾ ਫਿਰੋਜ਼ਪੁਰੀਆ ਪ੍ਰਸਿੱਧ ਹੋਇਆ, ਇੱਕ ਦੁੱਲਾ ਬੱਗਿਆਂ ਵਾਲਾ ਪ੍ਰਸਿੱਧ ਹੈ, ਇੱਕ ਦੁੱਲਾ ਢੈਬੀ ਦਾ ਖੇਡਿਆ ਤੇ ਆਹ ਦੁੱਲਾ ਮਾਮੂਪੁਰ ਪਿੰਡ ਵਾਲਾ ਹੈ। ਆਹ ਭਾਵੇਂ ਗੱਭਰੂਆ, ਭਾਵੇਂ ਗੱਭਰੂਆ, ਭਾਵੇਂ ਗੱਭਰੂਆ, ਭਾਵੇਂ ਗੱਭਰੂਆ ਨਹੀਂ ਉਹ ਰੀਸਾਂ ਕਿ ਜਿਹੜੇ ਢੋਲੀ ਵੀਰ ਮੱਠਾ ਮੱਠਾ ਰੱਖ ਲਿਆ ਕਰੋ, ਥੋੜਾ ਜਿਹਾ ਹਲਕਾ ਹਲਕਾ ਵਜਾਇਆ ਕਰੋ।
ਲੋ ਜੀ, ਜਮਾ ਹੀ ਛੋੜ ਜੜੇ ਆ। ਕੁਲਚਾ ਖਾਣ ਲੱਗਿਆ ਬਾਈ ਹੁਣ।
ਇਕਵੰਜਾ ਲੋੜ।
ਘਟ ਗਿਆ ਹੁਣ ਤਾਂ ਨਾ ਬਹੁਤ, ਇਹ
ਬਹੁਤ ਜ਼ਿਆਦਾ ਹੋ ਗਈਆਂ।
ਜ਼ਿਆਦਾ ਹੋ ਗਿਆ।
ਦੁਨੀਆ ਚਿੜੀਆਂ ਦੰਦ ਦੀਆਂ ਇੰਨੀਆਂ ਡਾਰਾਂ ਦੀਆਂ ਡਾਰਾਂ।
ਹੂੰ। ਲੋ ਜੀ, ਪ੍ਰੈਸ ਵਾਲਾ ਬਾਈ ਆਇਆ ਆਪਣੇ ਕੋਲ। ਕੋਲਿਆਂ ਨਾਲ ਪ੍ਰੈਸ ਚੱਲਦੀ ਅੱਜ ਕੱਲ੍ਹ। ਇਹ ਜੇ ਕੋਲੇ ਪਏ ਹੁੰਦੇ ਗਰਮ ਹੁੰਦੀ ਹੈ ਤੇ ਕੱਪੜੇ ਕਹਿੰਦੇ ਵਧੀਆ ਪ੍ਰੈਸ ਹੁੰਦੇ ਆ ਨਾਲ।
ਬਾਈ ਨੇ ਪੱਕੇ ਆਪਣਾ ਜੁਗਾੜ ਰੱਖਿਆ ਵਾ। ਅੱਜ ਆਹ ਪਿੰਡ, ਕੱਲ ਦੂਆ ਪਿੰਡ। ਵਧੀਆ।
ਦੇਖ, ਮੈਂ ਨੈਪਲੀਓ
ਹਾਂਜੀ, ਅਸੀਂ ਜਾਣਾ ਅੱਜ ਵਿਆਹ।
ਤੇ ਮੈਂ ਜਾਣੂੰਗਾ ਨੈਪਲੀਓ।
ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਮਾਰੋ ਮਾਰ। ਜੋ ਬੰਨੇ ਵੀ ਕਹਿ ਲਿਆ ਆਹ ਬੱਲੇ ਸਪਾਈਡਰਮੈਨ ਤਾਂ ਦੇਖਿਆ।
ਆ ਦੇਖੋ ਪਾਪਾ, ਦੇਖੋ।
ਲੋ ਜੀ, ਦੁਪਹਿਰੇ 'ਚ ਤਿਆਰ ਹੋ ਗਏ। ਗਿੱਧਾ ਪਾਉਣਾ ਉੱਥੇ ਜਾ ਕੇ?
ਦੇਖੋ ਜੀ।
ਗਿੱਧਾ ਪਾਉਂਗੇ?
ਮੈਨੂੰ ਆਉਂਦਾ ਨਹੀਂ ਪਾਉਣਾ।
ਭੰਗੜਾ ਪਾਉਣਾ ਓਏ? ਇੱਕਣਾ ਪਾਇਆ ਕਰਦੇ ਭੰਗੜਾ।
ਓ ਟੂੰਡਾ।
ਹਾਂ, ਹਟ ਜਾ, ਹਟ ਜਾ, ਨਾ ਤੋੜ।